Guru Gobind Singh Ji channel subscribe ਕਰ ਲਿਓ ਸੰਗਤ ਜੀ। ਵਰਤ ਰੱਖਣ ਤੋਂ ਮਗਰੋਂ ਨੁਕਸਾਨ ਸ਼ੁਰੂ ਹੋਣਗੇ, ਸੱਚ ਸੁਣ ਕੇ ਤੁਹਾਡੇ ਹੋਸ਼ ਉੱਡਣਗੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਅਸੀਂ ਸਾਰਿਆਂ ਨੇ ਪੜ੍ਹੀ ਹੋਣੀ। ਪਾਵਨ ਬਾਣੀ ਨੂੰ ਅਸੀਂ ਸਾਰਿਆਂ ਨੇ ਬਿਲਕੁਲ ਵਿਚਾਰਿਆ ਹੋਣਾ। ਜੇ ਨਹੀਂ ਵਿਚਾਰਿਆ ਤਾਂ ਆਪਾਂ ਕੁਝ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਵਰਤਾਂ ਨੂੰ ਲੈ ਕੇ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਨੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਖਣਾ ਕੀਤੀਆਂ ਨੇ। ਗੁਰਮੁਖ ਪਿਆਰਿਓ, ਜਿਹੜੇ ਲੋਕ ਵਰਤ ਰੱਖਦੇ ਨੇ ਜਾਂ ਸਾਡੀਆਂ ਭੈਣਾਂ ਵਰਤ ਰੱਖਦੀਆਂ ਨੇ, ਸਾਧ ਸੰਗਤ, ਇੱਕੋ ਹੀ ਗੱਲ ਕਹਿ ਕੇ ਮੇਰੇ ਸਤਿਗੁਰ ਨੇ ਉਹਨਾਂ ਨੂੰ ਜਾਗਰੂਕ ਕਰ ਦਿੱਤਾ, ਉਹਨਾਂ ਨੂੰ ਅਵੇਅਰ ਕਰ ਦਿੱਤਾ। ਸਤਿਗੁਰ ਕਹਿੰਦੇ ਨੇ ਕਿ ਜਪੀਐ ਨਾਮ ਜਪੀਐ ਅੰਨ, ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ ਤੇ ਅੰਨ ਨੂੰ ਵੀ ਪਿਆਰ ਕਰਨਾ ਚਾਹੀਦਾ ਹੈ। ਅੰਨ ਤੋਂ ਤਰਕ ਕਰਨ ਦੇ ਥਾਂ ਅੰਨ ਨੂੰ ਇਉਂ ਸਹਿਜੇ ਸਹਿਜੇ ਪ੍ਰੀਤ ਨਾਲ ਛਕੋ ਜਿਵੇਂ ਅਡੋਲ ਹੋ ਕੇ ਪਿਆਰ ਨਾਲ ਸਿਮਰਨਾ ਹੈ। ਅਬੈ ਕੈ ਅੰਗ ਨੀਕਾ ਵੰਨ, ਤੇ ਪਾਣੀ ਦੀ ਸੰਗਤ ਨਾਲ ਜਿਸ ਅੰਨ ਦਾ ਕੇਹਾ ਸੋਹਣਾ ਰੰਗ ਨਿਕਲਦਾ ਹੈ, ਜੇ ਪਾਣੀ ਵਰਤਣ ਵਿੱਚ ਪਾਪ ਨਹੀਂ ਤਾਂ ਅੰਨ ਤੋਂ ਨਫ਼ਰਤ ਕਿਉਂ ਹੈ? ਇਹ ਗੱਲ ਸਮਝਣੀ ਪਵੇਗੀ। ਅੰਨੈ ਬਾਹਰ ਜੋ ਨਰ ਹੋਵਹਿ, ਤੀਨ ਭਵਨ ਮਹਿ ਆਪਣੀ ਖੋਵਹਿ। ਜੋ ਮਨੁੱਖ ਅੰਨ ਤੋਂ ਤਰਕ ਕਰਦੇ ਨੇ, ਉਹ ਸਭ ਥਾਂ ਆਪਣੀ ਇੱਜ਼ਤ ਗਵਾਉਂਦੇ ਨੇ। ਅੰਨ ਦਾ ਤਿਆਗ ਕੋਈ ਐਸਾ ਕੰਮ ਨਹੀਂ ਜਿਸ ਨੂੰ ਦੁਨੀਆ ਪਸੰਦ ਕਰੇ। ਸਾਧ ਸੰਗਤ, ਜਿਹੜੀਆਂ ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਅੱਜ ਵਰਤ ਰੱਖੇ ਨੇ, ਯਾਦ ਰੱਖਿਓ, ਇੱਕ ਦਿਨ ਆਪਣੇ ਪਤੀ ਲਈ ਵਰਤ ਰੱਖ ਕੇ ਸਮਝ ਨਾ ਲਿਓ ਕਿ ਅਸੀਂ ਉਹਨਾਂ ਦੀ ਉਮਰ ਲਈ ਵੱਡਾ ਉਪਰਾਲਾ ਕਰ ਦਿੱਤਾ ਜਾਂ ਵੱਡਾ ਅਸੀਂ ਪਤਾ ਨਹੀਂ ਕਿੱਡਾ ਕੁ ਪਰਉਪਕਾਰ ਕਰ ਦਿੱਤਾ। ਸਾਧ ਸੰਗਤ, ਇਹ ਕੋਈ ਬਹੁਤ ਹੀ ਵਧੀਆ ਤੇ ਚੰਗੀ ਗੱਲ ਨਹੀਂ ਹੈਗੀ ਕਿ ਇੱਕ ਦਿਨ ਅੰਨ ਛੱਡਤਾ ਜੀ, ਉਮਰ ਲੰਮੇਰੀ ਹੋ ਗਈ। ਸਾਧ ਸੰਗਤ, ਇਹਦੀ ਕੋਈ ਗਰੰਟੀ ਨਹੀਂ, ਕਿਸੇ ਪ੍ਰਕਾਰ ਦੀ ਕੋਈ ਗਰੰਟੀ ਨਹੀਂ ਵੀ ਸਾਡੇ ਅੰਨ ਛੱਡਣ ਕਰਕੇ ਸਾਡੇ ਪਤੀ ਦੀ ਉਮਰ ਲੰਮੀ ਹੋ ਗਈ। ਪਿਆਰਿਓ, ਸਾਡੇ ਇੱਕ ਦਿਨ ਅੰਨ ਛਕਣ ਨਾ ਕਰਕੇ ਸਾਡੇ ਜਿਹੜੀ ਆ ਘਰ ਵਾਲੀ ਦੀ ਉਮਰ ਲੰਮੇਰੀ ਹੋ ਗਈ, ਇਹਦੀ ਕੋਈ ਗਰੰਟੀ ਨਹੀਂ। ਪਰ ਸਾਡੇ ਲੋਕ ਪਤਾ ਨਹੀਂ ਵੇਖੋ ਵੇਖੀ ਫੇਰ ਲੱਗੇ ਹੋਏ ਨੇ। ਹਾਂ ਠੀਕ ਹੈ, ਆਪਣੇ ਘਰ ਵਾਲੀ ਨੂੰ ਵਧੀਆ ਸੂਟ, ਕੱਪੜਾ, ਲੀੜਾ ਤੇ ਸਾਜੋ ਸਮਾਨ ਲੈ ਕੇ ਦੇਣਾ ਤੇ ਉਹ ਸਾਜੋ ਸਮਾਨ ਨੂੰ ਹੰਢਾਉਣਾ, ਪਹਿਨ ਲੈਣਾ ਕੋਈ ਮਾੜੀ ਗੱਲ ਨਹੀਂ ਤੇ ਇਹ ਬਿਲਕੁਲ ਜਾਇਜ਼ ਹੈ। ਪਰ ਹਾਂ, ਅੰਨ ਛੱਡ ਕੇ ਜੇ ਅਸੀਂ ਬੜਾ ਵੱਡਾ ਪਰਉਪਕਾਰ ਕਰਤਾ, ਸਾਧ ਸੰਗਤ, ਇਹ ਕੋਈ ਜਿਹੜੀ ਹੈ ਵੱਡੀ ਗੱਲ ਨਹੀਂ ਹੈਗੀ। ਤੇ ਹਾਲਾਂਕਿ ਜੇ ਗੱਲ ਕਹੀਏ ਵੀ ਅੰਨ ਛੱਡਤਾ, ਅੰਨ ਕੀ ਛੱਡਿਆ?
ਤੜਕੇ ਤਾਂ ਚੂਰੀ ਖਾ ਲਈ ਤੇ ਤੜਕੇ ਤੇ ਸਾਰਾ ਕੁਝ ਲਪੇਟਤਾ, ਸਾਰਾ ਦਿਨ ਫਿਰ ਭੁੱਖ ਕਿੱਥੋਂ ਲੱਗਣੀ ਹੋਈ? ਮੈਂ ਕਹਿੰਦਾ ਇਹ ਅੱਜ ਤੇ ਦਿਨ ਵੀ ਛੋਟੇ ਨੇ, ਜੇ ਅੰਨ ਛੱਡਣਾ ਹੀ ਹੈ ਤੇ ਫਿਰ ਗਰਮੀ ਦੇ ਦਿਨ ਹਾੜ ਜੇਠ ਦੇ ਮਹੀਨੇ ਦੇ ਵਿੱਚ ਉਦੋਂ ਦਿਨ ਵੱਡੇ ਹੁੰਦੇ ਆ, ਤੇ ਉਦੋਂ ਇੱਕ ਵਾਰੀ ਸਵੇਰੇ ਛਕ ਕੇ ਸਾਰਾ ਦਿਨ ਲੰਘ ਕੇ ਦਿਖਾਵੇ ਫਿਰ। ਇਹ ਐਵੇਂ ਪਖੰਡ ਬਣਾਇਆ ਹੋਇਆ। ਤੇ ਹਾਲਾਂਕਿ ਮੈਂ ਕਿਸੇ ਨੂੰ ਠੇਸ ਨਹੀਂ ਦੇ ਰਿਹਾ, ਮੇਰੇ ਕਹਿਣ ਦਾ ਮਕਸਦ ਇਹ ਵੇ ਪਿਆਰਿਓ ਕਿ ਜਿਹੜਾ ਕਰਵਾ ਚੌਥ ਹੈ, ਪਹਿਲੀ ਗੱਲ ਇਹ ਹੈ ਕਿ ਆਹੀ ਦਿਨਾਂ 'ਚ ਕਿਉਂ ਹੁੰਦਾ ਜਦੋਂ ਦਿਨ ਛੋਟੇ ਨੇ। ਔਰ ਦੂਜੀ ਗੱਲ, ਅੰਨ ਛੱਡ ਕੇ ਕਿਸੇ ਦੀ ਉਮਰ ਲੰਬੇਰੀ ਹੋ ਗਈ, ਕਿਸੇ ਨੂੰ ਅੱਜ ਤੱਕ ਸਰਟੀਫਿਕੇਟ ਮਿਲਿਆ ਜਾਂ ਰੱਬ ਨੇ ਥੱਲੇ ਆ ਕੇ ਸਰਟੀਫਿਕੇਟ ਦੇਤਾ ਹੋਵੇ, ਭਗਵਾਨ ਨੇ ਸਰਟੀਫਿਕੇਟ ਦਿੱਤਾ ਹੋਵੇ, ਲੈ ਭਾਈ ਤੈਂ ਵਰਤ ਰੱਖਿਆ, ਤੇਰਾ ਵਰਤ ਸਫਲਾ ਹੋਇਆ, ਲੈ ਭਾਈ ਤੇਰੇ ਪਤੀ ਦੀ ਉਮਰ ਇੰਨੀ ਲੰਮੀ ਕਰਤੀ, ਪਹਿਲਾਂ 75 ਸਾਲ ਦੀ ਸੀ, ਹੁਣ ਇਹਦੀ 90 ਸਾਲ ਦੀ ਕਰਤੀ। ਮਿਲਿਆ ਕਿਸੇ ਨੂੰ ਸਰਟੀਫਿਕੇਟ? ਕੋਈ ਇੱਕ ਵੀ ਭੈਣ ਕਹਿ ਦੇਵੇ ਮੇਰੇ ਪਤੀ ਨੂੰ ਸਰਟੀਫਿਕੇਟ ਮਿਲ ਗਿਆ ਜੀ ਪਰਮਾਤਮਾ ਵੱਲੋਂ? ਨਹੀਂ ਨਾ। ਇਹ ਸਾਧ ਸੰਗਤ, ਸਿੱਖਾਂ ਨੂੰ ਇਸ ਕਰਕੇ ਸਤਿਗੁਰ ਨੇ ਅਵੇਅਰ ਕੀਤਾ, ਸਿੱਖਾਂ ਨੂੰ ਇਸ ਕਰਕੇ ਸਤਿਗੁਰ ਨੇ ਜਾਗਰੂਕ ਕੀਤਾ ਕਿ ਸਿੱਖੋ, ਤੁਸੀਂ ਨਾ ਦੂਜਿਆਂ ਦੇ ਮਗਰ ਲੱਗ ਜਿਓ, ਤੁਸੀਂ ਨਾ ਉਹਨਾਂ ਵਾਂਗੂ ਕਰਨ ਲੱਗ ਜਿਓ, ਦੇਖਿਓ ਕਿਤੇ ਤੁਸੀਂ ਵੀ ਉਹਨਾਂ ਵਾਂਗੂ ਹੀ ਹੋ ਜਾਓ। ਨਹੀਂ ਪਿਆਰਿਓ, ਇਹ ਅਸੀਂ ਨਹੀਂ ਕਰਨਾ ਕੰਮ, ਅਸੀਂ ਇਹ ਨਹੀਂ ਕਰਨਾ ਵੀ ਉਹ ਕਰਦੇ ਨੇ ਜੀ ਅਸੀਂ ਤਾਂ ਕਰਦੇ ਨਹੀਂ, ਆਪਣੇ ਗੁਰੂ ਨੂੰ ਮਹੱਤਵ ਦੇਣਾ ਵੀ ਮੇਰਾ ਗੁਰੂ ਕਹਿੰਦਾ ਵੀ ਇਹ ਕੰਮ ਨਹੀਂ ਕਰਨਾ ਸੋ ਨਹੀਂ ਕਰਨਾ। ਪਾਤਸ਼ਾਹ ਕਹਿੰਦੇ ਨੇ, ਤੁਸੀਂ ਬਚਨ ਸੁਣੇ ਹੋਣੇ, ਛੋਡਹਿ ਅੰਨ ਕਰਹਿ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਸਤਿਗੁਰ ਕਹਿੰਦੇ ਜਿਹੜੀ ਔਰਤ ਨੇ, ਇੱਕ ਭੈਣ ਨੇ ਅੰਨ ਛੱਡ ਦਿੱਤਾ, ਪ੍ਰਸ਼ਾਦਾ ਛੱਡ ਦਿੱਤਾ, ਇੱਕ ਦਿਨ ਲਈ ਵਰਤ ਰੱਖ ਲਿਆ, ਕਹਿੰਦੇ ਨਾ ਤਾਂ ਉਹ ਸੁਹਾਗਣਾਂ ਦੇ ਵਿੱਚ ਹੈ ਤੇ ਨਾ ਉਹ ਜਿਹੜੀ ਰੰਡੀਆਂ ਦੇ ਵਿੱਚ ਆਉਂਦੀ ਹੈ, ਭਾਵ ਕਿ ਜਿਹਦੇ ਘਰ ਵਾਲਾ ਮਰ ਗਿਆ। ਹੁਣ ਦੱਸੋ ਜੀ ਕੀ ਕੀਤਾ ਜਾਵੇ? ਜਗ ਮਹਿ ਬਕਤੇ ਦੂਧਾ ਧਾਰੀ, ਗੁਪਤੀ ਖਾਵਹਿ ਵਟਕਾ ਸਾਰੀ। ਅੰਨ ਛੱਡਣ ਵਾਲੇ ਕਹਿੰਦੇ ਜਿਹੜੇ ਪਖੰਡੀ ਲੋਕ ਹੁੰਦੇ ਆ ਨਾ, ਉਹ ਆਖਦੇ ਹੁੰਦੇ ਨੇ ਵੀ ਮੈਂ ਤਾਂ ਦੁੱਧ ਪੀ ਕੇ ਹੀ ਨਿਰਵਾਹ ਕਰਦਾ ਜੀ, ਮੈਂ ਤਾਂ ਕੁਝ ਹੋਰ ਛਕਦੇ ਨਹੀਂ ਹੈਗਾ। ਕਹਿੰਦੇ ਲੋਕਾਂ ਵਿੱਚ ਆਖਦੇ ਨੇ ਵੀ ਮੈਂ ਤਾਂ ਦੁੱਧ ਪੀ ਕੇ ਗੁਜ਼ਾਰਾ ਕਰਦਾ, ਪਰ ਚੋਰੀ ਚੋਰੀ ਸਾਰੀ ਦੁਨੀਆਦਾਰੀ ਜਿਹੜੀ ਹੈ ਉਹਨਾਂ ਨੂੰ ਇਹੋ ਹੀ ਦੇਖਦੀ ਹੈ ਵੀ ਤਾਂ ਦੁੱਧ ਪੀਂਦੇ ਨੇ, ਪਰ ਕਹਿੰਦੇ ਜਾ ਕੇ ਉਹ ਕਹਿੰਦੇ ਗੁਪਤੀ ਪਿੰਨੀਆਂ ਖਾ ਆਉਂਦੇ ਨੇ। ਦੱਸੋ ਜੀ, ਲੋਕਾਂ ਨੂੰ ਕਹਿੰਦੇ ਮੈਂ ਤਾਂ ਦੁੱਧਾ ਧਾਰੀ ਹਾਂ, ਪਿੱਛੇ ਜਾ ਕੇ ਪਿੰਨੀਆਂ ਖਾ ਆਉਂਦੇ ਆ। ਦੱਸੋ ਸਾਧ ਸੰਗਤ, ਜਿਹੜੀ ਹੁਣ ਭੈਣ ਨੇ, ਔਰ ਹੁਣ ਕਈ ਕਹਿੰਦੇ ਜੀ ਇਹ ਤਾਂ ਜੀ ਵਰਤਾਂ ਦੇ ਮਗਰ ਹੀ ਪੈ ਗਏ, ਮਗਰ ਨਹੀਂ ਪੈ ਗਏ। ਗੱਲ ਉਹਨਾਂ ਦੀ ਹੈ ਵੀ ਜਿਹੜੇ ਅੰਮ੍ਰਿਤ ਛਕ ਕੇ ਵੱਡੇ ਗਾਤਰੇ ਪਾ ਕੇ ਕਿਰਪਾਨਾਂ ਪਹਿਨ ਕੇ ਵੀ ਜਿਹੜੀਆਂ ਭੈਣਾਂ ਨੇ ਅੰਮ੍ਰਿਤ ਛਕਿਆ, ਮੈਂ ਬੇਨਤੀ ਕਰਾਂ ਕਿ ਤੁਹਾਡੇ ਗੁਰੂ ਨੇ ਤੁਹਾਨੂੰ ਦੱਸਿਆ ਕਦੇ ਵੀ ਆ ਭਾਈ ਤੁਸੀਂ ਵਰਤ ਰੱਖਿਆ ਜੇ? ਜਦੋਂ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਛਕਾਉਂਦੇ ਨੇ ਸਾਧ ਸੰਗਤ, ਉਹ ਵੀ ਇਸ ਗੱਲ ਤੋਂ ਜਿਹੜਾ ਹੈ ਸੁਚੇਤ ਕਰਦੇ ਨੇ ਕਿ ਭਾਈ ਤੁਸੀਂ ਦੂਜਿਆਂ ਵਾਂਗ ਨਹੀਂ ਕਰਨਾ, ਕੋਈ ਜਿਵੇਂ ਮਰਜ਼ੀ ਕਰੀ ਜਾਵੇ, ਪਰ ਤੁਸੀਂ ਇਹ ਨਹੀਂ ਕਹਿਣਾ, ਤੁਸੀਂ ਆਪਣੇ ਗੁਰੂ ਨੂੰ ਅਹਿਮੀਅਤ ਦੇਣੀ ਹੈ। ਅੱਜ ਜਿਹੜੀਆਂ ਭੈਣਾਂ ਨੇ ਅੰਮ੍ਰਿਤ ਛਕ ਕੇ ਗਾਤਰੇ ਪਹਿਨ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ ਉਹਨਾਂ ਨੇ ਵਰਤ ਰੱਖੇ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ। ਪਿਆਰਿਓ, ਇੱਕ ਭੈਣ ਨੇ ਹੁਣ ਤੜਕੀ ਜਿਹੜੀ ਹੈ ਰੋਟੀ ਖਾ ਲਈ, ਚੂਰੀ ਖਾ ਲਈ, ਦੁੱਧ ਲਪੇਟਤਾ, ਨਿੱਕੜ ਸੁੱਕੜ ਹੋਰ ਫਲ ਫਰੂਟ ਹੁੰਦੇ ਆ, ਤੇ ਸਾਰਾ ਦਿਨ ਭੁੱਖ ਲੱਗ ਕੇ ਵਿਖਾਵੇ ਖਾਂ। ਉੱਤੋਂ ਦਿਨ ਛੋਟੇ ਨੇ, ਸਾਰਾ ਦਿਨ ਲੰਘ ਜਾਂਦਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਕੇ, ਉੱਧਰ ਕੰਮ ਜਿਹੜਾ ਚਲੋ ਕੰਮ ਧੰਦਾ ਵੀ ਕਹਿੰਦੇ ਵੀ ਨਹੀਂ ਕਰਨਾ ਹੁੰਦਾ, ਚਲੋ ਗੱਲ ਵੱਖਰੀ ਹੈ ਜੀ। ਇੱਕ ਦਿਨ ਅੰਨ ਛੱਡਤਾ ਕੋਈ ਗੱਲ ਨਹੀਂ, ਉਹ ਕਹਿ ਕੇ ਵੀ ਕੋਈ ਗੱਲ ਨਹੀਂ ਭਾਈ, ਅੱਜ ਸਾਰਾ ਦਿਨ ਛਕਦੇ ਹਾਂ, ਅੱਜ ਛੱਡਤਾ ਕੋਈ ਗੱਲ ਨਹੀਂ, ਸਜ ਸਬਰ ਲਓ, ਤੁਸੀਂ ਜੋ ਪਹਿਨਣਾ ਮਨ ਭਾਉਂਦਾ ਤੁਸੀਂ ਉਹ ਕਰੋ। ਪਰ ਜੇ ਵੀ ਮੇਰੇ ਅੰਨ ਛੱਡ ਕੇ ਜੀ ਉਸ ਤੋਂ ਬਾਅਦ ਮੈਂ ਤਾਂ ਜੀ ਆਪਦੇ ਪਤੀ ਦੀ ਲੰਮੀ ਉਮਰ ਲਈ ਸਾਰਾ ਕੁਝ ਕੀਤਾ, ਨਹੀਂ ਨਹੀਂ ਪਿਆਰਿਓ, ਇਹ ਬਿਲਕੁਲ ਗੱਲ, ਇਹ ਸਾਡੇ ਗੱਲ ਨਹੀਂ, ਇੱਕ ਮਾਨਸਿਕਤਾ ਮੜ੍ਹੀ ਹੋਈ ਹੈ ਜਾਣ ਬੁੱਝ ਕੇ ਔਰਤ ਨੂੰ ਨੀਵਾਂ ਵਿਖਾਉਣ ਵੀ। ਔਰਤ ਹੀ ਵਰਤ ਰੱਖੇ ਆਪਣੇ ਪਤੀ ਲਈ, ਔਰਤ ਭੁੱਖੀ ਰਵੇ, ਔਰਤ ਕਸ਼ਟ ਕੱਟੇ, ਇਹ ਨਹੀਂ ਹੈਗਾ। ਤੇ ਹਾਲਾਂਕਿ ਬੰਦੇ ਵੀ ਵਰਤ ਰੱਖਦੇ ਆ, ਇਹ ਤਾਂ ਜਾਣ ਬੁੱਝ ਕੇ ਇੱਕ ਪਖੰਡ ਬਣਾਇਆ ਸ਼ਰੇਆਮ ਹੀ। ਕਹਿੰਦੇ ਜੀ ਜਿਹੜਾ ਵਰਤ ਨਹੀਂ ਰੱਖੂ ਉਹ ਪਿਆਰ ਨਹੀਂ ਕਰਦਾ। ਲੈ ਦੱਸੋ ਜੀ, ਇਹਦਾ ਮਤਲਬ ਆਪਸੀ ਪਿਆਰ ਨਹੀਂ ਹੈਗਾ ਕਿਸੇ ਦਾ? ਸਾਡੇ ਬੇਬੇ ਬਾਪੂ ਉਹਨਾਂ ਨੇ ਇੱਕ ਦੂਜੇ ਲਈ ਵਰਤ ਨਹੀਂ ਰੱਖਿਆ ਕਿ ਉਹਨਾਂ ਦਾ ਆਪਸੀ ਪਿਆਰ ਨਹੀਂ ਸੀ? ਜਾਂ ਕਿਸੇ ਨੇ ਵੀ ਕੋਈ ਵਰਤ ਨਹੀਂ ਰੱਖਿਆ ਕਿ ਉਹਨਾਂ ਦੇ ਪਿਆਰ ਟੁੱਟ ਜਾਂਦੇ ਆ ਜੀ? ਉਹਨਾਂ ਦਾ ਜਿਹੜਾ ਆਪਸ ਦੀ ਰਿਸ਼ਤੇਦਾਰੀਆਂ ਹੁੰਦੀਆਂ ਨੇ ਕਿ ਉਹ ਟੁੱਟ ਜਾਂਦੀਆਂ ਨੇ? ਹੁਣ ਭੈਣ ਤੇ ਭਰਾ ਦਾ ਇੱਕ ਪਿਆਰ ਹੈ ਕਿ ਉਹ ਖਤਮ ਹੋ ਗਿਆ ਪਿਆਰ, ਉਹ ਵਰਤ ਨਹੀਂ ਰੱਖਦੇ ਇੱਕ ਦੂਜੇ ਲਈ? ਬੜੀ ਕਮਾਲ ਦੀ ਗੱਲ ਹੈ ਜੀ, ਸਾਡੇ ਲੋਕਾਂ ਨੂੰ ਐਵੇਂ ਜਿਹੜਾ ਬੇਵਕੂਫ ਬਣਾਇਆ ਗਿਆ। ਸਾਧ ਸੰਗਤ, ਸਤਿਗੁਰ ਕਹਿੰਦੇ ਵੀ ਜੇਕਰ ਅੰਨ ਛੱਡ ਕੇ ਤੁਹਾਨੂੰ ਆਪਣੇ ਪਤੀ ਦੀ ਲੰਮੀ ਉਮਰ ਕਰਨ ਦਾ ਜਿਹੜਾ ਹੈ ਵਰ ਮਿਲਿਆ ਹੋਇਆ, ਤਾਂ ਦੱਸੋ, ਜੇ ਕਿਸੇ ਦੀ ਲੰਮੀ ਉਮਰ ਹੋ ਗਈ ਤਾਂ ਦੱਸੋ। ਪਾਤਸ਼ਾਹ ਕਹਿੰਦੇ ਨੇ, ਤਜਿਐ ਅੰਨ ਨਾ ਮਿਲੈ ਗੋਪਾਲ, ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਦ ਠਾਕੁਰ ਮਨ ਮਾਨਿਆ। ਕਦੇ ਪੜ੍ਹ ਲਿਓ ਇਹਨਾਂ ਬਚਨਾਂ ਨੂੰ। ਸਾਧ ਸੰਗਤ, ਅਸੀਂ ਵਰਤਾਂ ਦੇ ਖਿਲਾਫ ਇਸ ਕਰਕੇ ਨਹੀਂ ਆ ਕਿ ਦੂਜੇ ਰੱਖਦੇ ਨੇ, ਅਸੀਂ ਇਸ ਕਰਕੇ ਆ ਕਿਉਂਕਿ ਸਾਡੇ ਆਪਣੇ ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਹੈ ਉਹ ਵੀ ਵਰਤ ਰੱਖਣ ਦੇ ਵਿੱਚ ਯਕੀਨ ਰੱਖਦੇ ਆ। ਅਸੀਂ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ। ਹਾਂ ਠੀਕ ਹੈ, ਬਾਕੀਆਂ ਨਾਲ ਕੋਈ ਵਿਰੋਧ ਨਹੀਂ, ਰੱਖੋ ਜਿਹਦਾ ਦਿਲ ਕਰਦਾ, ਪਰ ਸਾਧ ਸੰਗਤ ਵੈਸੇ ਤੇ ਉਹਨਾਂ ਲਈ ਵੀ ਹੈ, ਸਤਿਗੁਰ ਦਾ ਬਚਨ ਸਾਰਿਆਂ ਲਈ ਸਾਂਝਾ ਹੈ। ਸਾਧ ਸੰਗਤ, ਇੱਕ ਜਾਗਰੂਕਤਾ ਹੈ, ਜਾਗਰੂਕਤਾ ਰੱਖੀਏ। ਸਾਧ ਸੰਗਤ, ਅੰਨ ਛੱਡਣ ਨਾਲ ਆਪਣੇ ਪਤੀ ਦੀ ਲੰਮੀ ਉਮਰ ਨਹੀਂ ਹੁੰਦੀ। ਤੇ ਯਾਦ ਰੱਖਿਓ ਕਿ ਆਪਾਂ ਸਾਰੇ ਵੇਖੋ ਵੇਖੀ ਦੇ ਵਿੱਚ ਲੱਗੇ ਹੋਏ ਹਾਂ। ਕਹਿੰਦੇ ਜੀ ਨਾ ਕੀਤਾ ਪਾਪ ਲੱਗੂ। ਬਹੁਤੀਆਂ ਔਰਤਾਂ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਇਸੇ ਭਰਮ ਦੇ ਵਿੱਚ ਵਰਤ ਜਿਹੜਾ ਰੱਖੀ ਜਾਂਦੀਆਂ ਨੇ। ਜੇ ਰੱਬ ਨਾ ਕਰੇ ਅਸੀਂ ਕੋਈ ਥੋੜ੍ਹੀ ਬਹੁਤੀ ਢਿੱਲੀ ਮੱਠ ਹੋ ਗਈ, ਮੰਜੇ ਤੇ ਪੈ ਗਏ, ਫਿਰ ਵਰਤ ਰੱਖੋਗੇ? ਨਹੀਂ ਨਾ। ਫਿਰ ਕਹਿੰਦੇ ਮਜਬੂਰੀ ਹੋ ਗਈ ਜੀ, ਐਂ ਹੋ ਗਿਆ। ਇਹ ਮਜਬੂਰੀ ਨਹੀਂ, ਉਦੋਂ ਪਾਪ ਨਹੀਂ ਲੱਗਦਾ। ਇਸ ਕਰਕੇ ਇਹ ਚੀਜ਼ ਨੂੰ ਅੱਜ ਹੀ ਬੰਦ ਕਰੀਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਿੱਖਿਅਤ ਤੌਰ ਤੇ ਜੀਵਨ 'ਚ ਅਪਣਾ ਕੇ ਲੈ ਕੇ ਚੱਲੀਏ, ਫੇਰ ਫਾਇਦਾ ਹੈ, ਨਹੀਂ ਕੋਈ ਫਾਇਦਾ ਨਹੀਂ ਹੈਗਾ ਵੀ ਆਪਾਂ ਸੁਣ ਲਿਆ ਜੀ, ਵਾਹ ਜੀ ਵਾਹ, ਬਸ ਠੀਕ ਹੈ ਜੀ, ਤੇ ਇੱਧਰ ਦੀ ਸੁਣਿਆ ਇੱਧਰ ਦੀ ਕੱਢਤਾ, ਕੋਈ ਫਾਇਦਾ ਨਹੀਂ ਹੈਗਾ।
ਗੁਰੂ ਗ੍ਰੰਥ ਸਾਹਿਬ ਦਾ ਬਚਨ ਮੰਨਣ 'ਚ ਹੀ ਉਹਨਾਂ ਦਾ ਸਤਿਕਾਰ ਹੈ। ਸਾਧ ਸੰਗਤ, ਇਹ ਜ਼ਰੂਰ ਆਪਾਂ ਕਰੀਏ। ਹਾਂ, ਤਿਉਹਾਰ ਮਨਾਓ, ਤਿਉਹਾਰ ਇੱਕ ਦੂਜੇ ਨਾਲ ਸਾਂਝਾਂ ਪਾਓ, ਜਿਹੜੀ ਗੱਲ ਹੈ ਵਰਤ ਰੱਖਣੇ ਆ, ਉਹ ਗੱਲ ਇੱਕ ਦਿਨ ਲਈ ਅੰਨ ਛੱਡਤਾ, ਉਹ ਗੱਲ ਵੱਖਰੀ, ਪਰ ਇਹ ਗੱਲ ਮੰਨ ਕੇ ਭਰਮ ਬਣਾ ਕੇ ਵੀ ਮੈਨੂੰ ਪਾਪ ਲੱਗੂ ਜੀ, ਕੋਈ ਪਾਪ ਨਹੀਂ ਲੱਗਦਾ ਜੀ, ਮੇਰੇ ਘਰ ਵਾਲੇ ਦੀ ਲੰਮੀ ਉਮਰ ਨਹੀਂ ਹੋਣੀ, ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੁੰਦਾ ਪਿਆਰਿਓ। ਉਹ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਅਸੀਂ ਪਰਮਾਤਮਾ ਦੀ ਮੰਨ ਕੇ ਉਹਦਾ ਸਤਿਕਾਰ ਕਰੀਏ ਤੇ ਉਹਦੇ ਲਈ ਜਿਹੜਾ ਸਾਡੇ ਦਿਲ 'ਚ ਸਤਿਕਾਰ ਹੈ ਉਹਨੂੰ ਵਧਾਈਏ। ਆਖਾਂ ਜੀਵਾਂ ਵਿਸਰੈ ਮਰ ਜਾਓ, ਇਹ ਸਥਿਤੀ ਨੂੰ ਬਣਾਈਏ। ਸਾਧ ਸੰਗਤ, ਮੈਂ ਕਹਿਣਾ ਪਰਮਾਤਮਾ ਤੋਂ ਜਿਹੜਾ ਮਰਜ਼ੀ ਕੰਮ ਲੈ ਲਿਓ, ਫਿਰ ਉਹ ਦੂਜਾ ਕੋਈ ਨਹੀਂ ਲੈ ਸਕਦਾ ਜਿਹੜਾ ਕਾਰਜ ਤੁਸੀਂ ਕਾਰਜ ਸਿੱਧ ਕਰਾ।